ਤੇ ਜਦੋਂ ਵੀ ਪੌਣ ਸਾਡੀ ਨਾਸਿਕਾ ਦੇ ਰਾਹੀਂ ਅੰਦਰ ਜਾਂਦੀ ਹੈ, ਇਹ ਦੋ ਹਿੱਸਿਆਂ ਵਿੱਚ ਚੱਲ ਪੈਂਦੀ ਹੈ। ਇੱਕ ਪਾਸੇ ਵੱਧ ਹੋ ਜਾਂਦੀ ਹੈ, ਦੂਸਰੇ ਪਾਸੇ ਘਟ ਜਾਂਦੀ ਹੈ। ਜਿੱਧਰ ਪੌਣ ਦਾ ਵਹਾਅ ਜ਼ਿਆਦਾ ਚੱਲਦਾ ਹੈ, ਸਾਡਾ ਧਿਆਨ ਉੱਧਰ ਆਉਂਦਾ ਹੈ, ਕਿਉਂਕਿ ਮਨ ਪੌਣ ਦੇ ਪ੍ਰਭਾਵ ਵਿੱਚ ਚੱਲਦਾ ਹੈ। ਜੇ ਅਸੀਂ ਸੱਜੇ ਪਾਸੇ ਚੱਲਦੇ ਹਾਂ, ਸਾਡੀ ਪੌਣ ਸੱਜੀ ਸੁਰ ਜ਼ਿਆਦਾ ਚੱਲਦੀ ਹੈ, ਸਾਡੇ ਅੰਦਰ ਕ੍ਰੋਧ ਹੈਵੀ ਰਹੇਗਾ, ਸਾਡੇ ਅੰਦਰ ਈਰਖਾ ਚੱਲੇਗੀ, ਸਾਨੂੰ ਮਾੜੇ ਵਿਚਾਰ ਆਉਣਗੇ, ਦੂਸਰੇ ਨੂੰ ਦੇਖ ਕੇ ਸਾਡੇ ਅੰਦਰ ਫੁਰਨੇ ਬਣਨਗੇ। ਇਹ ਤਮੋ ਗੁਣ ਹੈ, ਸੂਰਜ ਦਾ ਇੱਧਰਲੇ ਪਾਸੇ ਚੱਲਦਾ ਹੈ ਖੇਲ। ਜੇ ਸਾਡੇ ਅੰਦਰ ਖੱਬੇ ਪਾਸੇ ਸਵਾਸ ਜ਼ਿਆਦਾ ਚੱਲਦਾ ਹੈ, ਇੱਥੇ ਸਾਡੇ ਅੰਦਰ ਰਜੋਗੁਣੀ ਬਿਰਤੀ ਚੱਲਦੀ ਹੈ। ਇਹ ਸਾਰਾ ਖੇਲ ਪੌਣ ਦੇ ਮੁਤਾਬਕ ਚੱਲਦਾ ਹੈ। ਪੌਣ ਹੀ ਸਾਡੇ ਮਨ ਦਾ ਖਿਡਾਵਾ ਹੈ। ਤੇ ਜੇ ਅਸੀਂ ਪੌਣ ਤੋਂ ਆਪਣੇ ਆਪ ਨੂੰ ਵੱਖ ਕਰ ਲਿਆ, ਭਾਵ ਸਵਾਸ ਆ ਰਹੇ ਨੇ ਪਰ ਅਸੀਂ ਸਵਾਸਾਂ ਤੋਂ ਵੱਖ ਹੋ ਗਏ, ਸਾਡਾ ਸੰਬੰਧ ਸਰੀਰ ਨਾਲੋਂ ਪਾਸੇ ਹੋ ਗਿਆ, ਅਸੀਂ ਚੌਥੇ ਪਦ ਵਿੱਚ ਪਹੁੰਚ ਜਾਂਗੇ। ਗੁਰੂ ਨਾਨਕ ਦੇ ਘਰ ਦੀ ਇਹ ਤਰੀਕਾ ਹੈ, ਭਗਤੀ ਹੈ ਵੀ ਤੁਸੀਂ ਸਰੀਰ ਵਿੱਚ ਆਉਂਦੇ ਹੋ, ਪੌਣ ਵਿੱਚ ਮਿਲਦੇ ਹੋ ਤੇ ਵਿਚਾਰਾਂ ਵਿੱਚ ਚਲੇ ਜਾਂਦੇ ਹੋ। ਹੁਣ ਤੁਸੀਂ ਜਦੋਂ ਵੀ ਪੌਣ ਵਿੱਚ ਮਿਲ ਕੇ ਇੱਧਰ ਆਉਣਾ ਹੈ, ਤੁਸੀਂ ਸਿੱਧਾ ਨਹੀਂ ਜਾਣਾ, ਭਾਵ ਵਿਚਾਰਾਂ ਵਿੱਚ ਸਿੱਧਾ ਪ੍ਰਵੇਸ਼ ਨਹੀਂ ਹੋਣਾ, ਤੁਸੀਂ ਸਮਦ੍ਰਿਸ਼ਟੀ ਚੱਲਣਾ ਹੈ। ਨਾ ਤੁਸੀਂ ਸੱਜੇ ਜਾਣਾ ਹੈ ਦੂਰ ਵਿਚਾਰਾਂ ਵਿੱਚ, ਨਾ ਤੁਸੀਂ ਖੱਬੇ ਜਾਣਾ ਹੈ, ਤੁਸੀਂ ਪੌਣ ਨੂੰ ਸਮ ਕਰਨਾ ਹੈ। ਤੇ